ਚੈਨਲ ਨੂੰ ਪਿਆਰ ਕਰਨ ਵਾਲੇ ਸਾਰੇ ਭੈਣ ਭਾਈਆਂ ਦਾ, ਬੱਚੇ ਬੱਚੀਆਂ ਦਾ ਦਿਲੋਂ ਬਹੁਤ ਧੰਨਵਾਦ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀਆਂ ਕਲਾ 'ਚ ਹੋਵੋਗੇ। ਵਾਹਿਗੁਰੂ ਸਭ ਨੂੰ ਚੜ੍ਹਦੀਆਂ ਕਲਾ 'ਚ ਰੱਖੇ। ਸੋ ਅੱਜ ਮੈਂ ਜਿਹੜੀ ਤੁਹਾਨੂੰ ਬਾਤ ਸੁਣਾਉਣ ਲੱਗੀ ਹਾਂ, ਮੈਨੂੰ ਆਸ ਆ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਮਾਣੋ ਆਨੰਦ ਪਿਆਰੀ ਜਿਹੀ ਬਾਤ ਦਾ। ਇੱਕ ਰਾਜਾ ਸੀ, ਤਾਂ ਉਹਦੀ ਜਿਹੜੀ ਰਾਣੀ ਸੀ ਨਾ, ਉਹ ਗਲਤ ਜਿਹੀ ਜਨਾਨੀ ਸੀ ਉਹ ਰਾਣੀ। ਉਹ ਰਾਜੇ ਤੋਂ, ਰਾਜੇ ਦਾ ਇੱਕ ਗੁਲਾਮ ਸੀ, ਉਹ ਬਸ ਉਹਦੇ ਨਾਲ ਹੀ ਫਿਰਦੀ ਰਹਿੰਦੀ। ਤਾਂ ਰਾਜੇ ਨੇ ਕਈ ਵਾਰੀ ਕਮਰੇ 'ਚ ਉਹ ਉਹ ਗੁਲਾਮ ਨਾਲ ਦੇਖ ਲਈ। ਰਾਜੇ ਨੂੰ ਬੜਾ ਗੁੱਸਾ ਚੜ੍ਹਿਆ ਕਰੇ। ਉਹਨੇ ਸਮਝਾਈ, ਜਦੋਂ ਨਾ ਟਿਕੀ ਤਾਂ ਭਾਈ ਇੱਕ ਦਿਨ ਉਹਨੇ ਉਹ ਕਮਰੇ 'ਚ ਫੜੀ ਉਹਦੇ ਨਾਲ, ਤਾਂ ਦੋਨਾਂ ਨੂੰ ਮਾਰਤਾ। ਮਾਰਨ ਤੋਂ ਪਹਿਲਾਂ ਉਹਨਾਂ ਦੀਆਂ ਫੋਟੋ ਖਿੱਚੀ ਦੋਹਾਂ ਦੀ। ਉਹ ਫੋਟੋ ਉਹਨੇ ਆਪਦੇ ਕਮਰੇ 'ਚ ਐਂ ਕੰਧ 'ਤੇ ਲਾ ਲਈ। ਉਸ ਤੋਂ ਬਾਅਦ ਰਾਜੇ ਨੂੰ ਇੰਨੀ ਨਫ਼ਰਤ ਹੋਈ ਔਰਤਾਂ ਤੋਂ ਵੀ ਔਰਤਾਂ ਤਾਂ ਪਤਾ ਨਹੀਂ ਇਹੋ ਜਿਹੀਆਂ ਹੁੰਦੀਆਂ ਨੇ ਸਾਰੀਆਂ। ਤਾਂ ਭਾਈ ਉਹ ਗੁੱਸੇ ਦੇ ਵਿੱਚ ਵੀ ਮੇਰੇ ਨਾਲ ਬੇਵਫਾਈ ਕਰ ਗਈ। ਉਹ ਰੋਜ਼ ਇੱਕ ਵਿਆਹ ਕਰਾਇਆ ਕਰੇ, ਇੱਕ ਰਾਤ ਰੱਖ ਕੇ ਉਹਨੂੰ ਤੜਕੇ ਨੂੰ ਫਾਹਾ ਲਾ ਦਿਆ ਕਰੇ। ਉਹਨੇ ਭਾਈ ਬਹੁਤ ਕੁੜੀਆਂ ਮਾਰਤੀਆਂ। ਤਾਂ ਇੱਕ ਦਿਨ ਉਹਨੇ ਇੱਕ ਵਿਆਹ ਕਰਾਇਆ ਤਾਂ ਤੜਕੇ ਨੂੰ ਉਹਨੂੰ ਫਾਹਾ ਲਾਤਾ। ਤਾਂ ਉਹ ਜਿਹੜੇ ਪਿੰਡ ਦੀ ਹੈਗੀ ਸੀ ਉਹ ਕੁੜੀ, ਉਹ ਸਾਰਾ ਪਿੰਡ ਇਕੱਠਾ ਹੋ ਕੇ ਚੱਕ ਕੇ ਲਾਸ਼ ਨੂੰ ਵਜ਼ੀਰ ਦੇ ਮੂਹਰੇ ਬਹਿ ਗਏ। ਕਹਿੰਦੇ ਵੀ ਸਾਨੂੰ ਤਾਂ ਇਹਦਾ ਇਨਸਾਫ ਚਾਹੀਦਾ ਵੀ ਸਾਡੀ ਧੀ ਦਾ ਕਸੂਰ ਕੀ ਤੀ, ਕਿਹੜੀ ਗੱਲ ਤੋਂ ਫਾਹਾ ਲਾਇਆ ਗਿਆ। ਵਜ਼ੀਰ ਨੇ ਬਹੁਤ ਸਮਝਾਏ ਵੀ ਅਸੀਂ ਤਾਂ ਖੁਦ ਦੁਖੀ ਹਾਂ ਰਾਜੇ ਦੀ ਇਹ ਹਰਕਤ ਤੋਂ, ਵੀ ਉਹ ਸਮਝਦਾ ਨਹੀਂ, ਵੀ ਉਹ ਉਹਨੂੰ ਸੱਟ ਲੱਗੀ ਹੋਈ ਹੈ, ਵੀ ਉਹ ਸਭ ਨੂੰ ਹੀ ਗਲਤ ਸਮਝਦਾ। ਤਾਂ ਇਹ ਗੱਲਾਂ ਵਜ਼ੀਰ ਦੀ ਇੱਕ ਕੁੜੀ ਸੀ, ਬਹੁਤ ਸੋਹਣੀ ਕੁੜੀ ਸੀ, ਨੌਜਵਾਨ, ਉਹ ਖੜ੍ਹੀ ਸਾਰੇ ਸਾਰਾ ਕੁਛ ਦੇਖੀ ਸੁਣੀ ਜਾਂਦੀ ਸੀ। ਉਹ ਕਹਿਣ ਲੱਗੀ, ਕਹਿੰਦੀ ਪਿਤਾ ਜੀ ਮੈਂ ਰਾਜੇ ਦੇ ਨਾਲ ਵਿਆਹ ਕਰਾਉਣਾ ਚਾਹੁੰਦੀ ਹਾਂ। ਉਹ ਕਹਿੰਦਾ ਤੂੰ ਮੇਰੀ ਇਕੱਲੀ ਧੀ ਹੈ, ਕਹਿੰਦਾ ਮੈਂ ਕਿਹਦੇ ਸਹਾਰੇ ਜੀਊਂ, ਕਹਿੰਦਾ ਤੈਨੂੰ ਪਤਾ ਹੈ ਉਹ ਕੀ ਕਰੂਗਾ, ਇੱਕ ਰਾਤ ਰੱਖੂ, ਕਹਿੰਦਾ ਤੜਕੇ ਨੂੰ ਤੈਨੂੰ ਫਾਹੇ ਲਾ ਦੂ। ਉਹ ਕਹਿੰਦੀ ਹਾਂ ਮੈਨੂੰ ਪਤਾ ਹੈ, ਪਰ ਕਹਿੰਦੀ ਜਿਹੜਾ ਕੁਛ ਅੱਜ ਹੋ ਗਿਆ ਤੇਰੇ ਨਾਲ, ਵੀ ਸਾਰਾ ਪਿੰਡ ਤੇਰੇ ਬਾਰ 'ਚ ਬੈਠਾ, ਵੀ ਲੋਕ ਫਿਰ ਇਹ ਨਹੀਂ ਕਰਨਗੇ। ਕਹਿੰਦੀ ਮੈਂ ਤਾਂ ਤੇਰੇ ਨਾਲ ਵਿਆਹ, ਮੈਂ ਰਾਜੇ ਨਾਲ ਵਿਆਹ ਕਰਾਉਣਾ ਚਾਹੁੰਦੀ ਹਾਂ। ਕਹਿੰਦੀ ਫਿਰ ਤੂੰ ਕਹਿਣ ਜੋਗਾ ਤਾਂ ਹੋ ਜਾਏਗਾ ਵੀ ਮੈਂ ਤਾਂ ਆਪਦੀ ਧੀ ਨਹੀਂ ਬਚਾ ਸਕਿਆ, ਹੋਰਾਂ ਦੀਆਂ ਨੂੰ ਕਿਵੇਂ ਬਚਾਵਾਂ ਮੈਂ।
ਭਾਈ ਉਹ ਮੰਨਿਆ ਨਹੀਂ, ਮੰਨੀ ਨਹੀਂ, ਜਿੱਦਣ ਸੀ ਕੁੜੀ ਬਹੁਤ, ਉਹਨੇ ਪੂਰੀ ਜਿੱਦ ਕਰੀ। ਉਹ ਕਹਿੰਦਾ ਚੱਲ ਠੀਕ ਹੈ। ਉਹ ਰੋਂਦਾ ਰੋਂਦਾ ਗਿਆ ਮਹਾਰਾਜ ਕੋਲੇ, ਰਾਜੇ ਨੂੰ ਕਹਿੰਦਾ, ਮਹਾਰਾਜ ਮੇਰੀ ਧੀ ਤੁਹਾਡੇ ਨਾਲ ਸ਼ਾਦੀ ਕਰਨਾ ਚਾਹੁੰਦੀ ਹੈ। ਉਹ ਕਹਿੰਦਾ ਤੁਹਾਡਾ ਦਿਮਾਗ ਹਿੱਲਿਆ, ਤੁਹਾਨੂੰ ਪਤਾ ਹੈ ਨਾ, ਕਹਿੰਦਾ ਪਿਓ ਧੀ ਨੂੰ ਵੀ ਮੈਂ ਕੀ ਕਰਦਾ। ਉਹ ਕਹਿੰਦਾ ਹਾਂ ਜੀ, ਮੇਰੀ ਕੁੜੀ ਜਿੱਦ ਕਰਦੀ ਹੈ। ਰਾਜਾ ਕਹਿਣ ਲੱਗਿਆ ਫਿਰ ਤੂੰ ਆਪਦੀ ਕੁੜੀ ਦੀ ਜਿੱਦ ਪੁਗਾ ਰਿਹਾ, ਠੀਕ ਹੈ, ਕਹਿੰਦਾ ਕਰ ਦੇ ਮੇਰੇ ਨਾਲ ਵਿਆਹ। ਕਹਿੰਦਾ ਕਰੋ ਤਿਆਰੀ। ਵਿਆਹ ਲਈ। ਵਿਆਹ ਕੇ ਜਦੋਂ ਰਾਤ ਪਈ ਤਾਂ ਉਹ ਕੁੜੀ ਕਹਿਣ ਲੱਗੀ ਉਹਨੂੰ, ਰਾਜੇ ਨੂੰ, ਕਹਿੰਦੀ ਦੇਖੋ ਮਹਾਰਾਜ, ਮੈਨੂੰ ਪਤਾ ਵੀ ਸਵੇਰ ਨੂੰ ਮੈਨੂੰ ਫਾਹਾ ਲੱਗੂਗਾ, ਮੈਂ ਮਰ ਜੂੰਗੀ, ਪਰ ਕਹਿੰਦੀ ਮੈਂ ਇੱਕ ਬੇਨਤੀ ਕਰਦੀ ਹਾਂ, ਫਾਹਾ ਲੱਗਣ ਤੋਂ ਪਹਿਲਾਂ ਤਾਂ ਕਹਿੰਦੀ ਇਹ ਇੱਕ ਰਾਤ ਪਈ ਹੈ ਨਾ ਵਿਚਾਲੇ, ਮੈਂ ਤੁਹਾਡੀ ਸੁਹਾਗਣ ਹਾਂ, ਇਸ ਲਈ ਕਹਿੰਦੀ ਅੱਜ ਤਾਂ ਮੇਰੀ ਮਨ ਦੀ ਮਰਜ਼ੀ ਚੱਲ ਲੈਣ ਦਿਓ, ਸਵੇਰੇ ਤਾਂ ਕਹਿੰਦੀ ਤੁਹਾਡੀ ਚੱਲੂਗੀ। ਉਹ ਬਹੁਤ ਉਹਨੇ ਘੂਰੀ ਘੱਪੀ, ਉਸ ਉਹਨੇ ਉਹਦੀ ਗੱਲ ਨਹੀਂ ਸੁਣੀ। ਕਹਿੰਦੀ ਵੀ ਇਹ ਤਾਂ ਤੁਸੀਂ ਅਨਿਆਂ ਕਰਦੇ ਹੋ ਮੇਰੇ ਨਾਲ, ਇਨਸਾਫ ਨਹੀਂ ਹੋ ਰਿਹਾ। ਕਹਿੰਦੀ ਮੇਰਾ ਵੀ ਹੱਕ ਹੈ ਇਸ ਰਾਤ 'ਤੇ, ਮੈਂ ਤੁਹਾਡੀ ਪਤਨੀ ਹਾਂ। ਤਾਂ ਜਦੋਂ ਉਹ ਨਾ ਟਿਕੀ, ਉਹ ਕਹਿੰਦਾ ਦੱਸ। ਕਹਿੰਦੀ ਆਪਾਂ ਪਿਆਰ ਨਾਲ ਰਾਤ ਲੰਘਾਓ ਹੱਸਦੇ ਖੇਡਦੇ। ਕਹਿੰਦੀ ਮੈਨੂੰ ਐਂ ਦੱਸੋ ਵੀ ਮੈਂ ਤੁਹਾਨੂੰ ਕੀ ਸੁਣਾਵਾਂ, ਕੋਈ ਕਹਾਣੀ ਸੁਣਾਵਾਂ, ਕੋਈ ਕਿੱਸਾ ਸੁਣਾਵਾਂ, ਕੋਈ ਗੀਤ ਸੁਣਾਵਾਂ। ਤਾਂ ਉਹ ਥੋੜ੍ਹਾ ਜਿਹਾ ਠੰਡਾ ਪੈ ਗਿਆ। ਉਹਨੂੰ ਕਹਿੰਦਾ ਮੈਨੂੰ ਕਿੱਸਾ ਸੁਣਾ ਚੱਲ। ਉਹ ਕਹਿੰਦੀ ਠੀਕ ਹੈ, ਕਿੱਸਾ ਸੁਣਾਉਂਦੀ ਹਾਂ। ਉਹਨੇ ਭਾਈ ਕਿੱਸਾ ਸ਼ੁਰੂ ਕਰ ਲਿਆ। ਨਾਲੇ ਤਾਂ ਉਹਨੂੰ ਸ਼ਰਬਤ ਪਿਆਇਆ ਰਾਜੇ ਨੂੰ, ਨਾਲੇ ਬਹਿ ਕੇ ਸੁਣਾਉਣ ਲੱਗ ਗਈ। ਉਹਨੂੰ ਕਹਿੰਦੀ ਵੀ ਇੱਕ ਸੌਦਾਗਰ ਸੀ, ਸੌਦਾਗਰ ਦੇ ਕਹਿੰਦੀ ਇੱਕ ਨੌਜਵਾਨ ਕੁੜੀ ਸੀ ਅਤੇ ਤਿੰਨ ਛੋਟੇ ਬੇਟੇ ਸੀ ਉਹ ਤੋਂ। ਕਹਿੰਦੀ ਉਹ ਸੌਦਾਗਰ ਉਹ ਤੋਂ ਲੋਕ ਸਮਾਨ ਮੰਗਵਾਉਂਦੇ, ਉਹ ਉਹਨਾਂ ਨੂੰ ਸਮਾਨ ਦੇ ਕੇ ਆਪਦੇ ਪੈਸੇ ਵਸੂਲਦਾ। ਕਹਿੰਦੀ ਉਹਦਾ ਬਹੁਤ ਵਧੀਆ ਨਿਰਵਾਹ ਹੋ ਰਿਹਾ ਸੀ। ਇੱਕ ਦਿਨ ਕਹਿੰਦੀ ਉਹ ਉਹਨੇ ਦੂਰ ਜਾਣਾ ਸੀ, ਉਹਨੂੰ ਕਾਫੀ ਦਿਨ ਲੱਗਣੇ ਸੀ। ਕਹਿੰਦੀ ਉਹਦੀ ਕੁੜੀ ਉਹਨੂੰ ਕਹਿਣ ਲੱਗੀ ਵੀ ਪਿਤਾ ਜੀ ਤੁਸੀਂ ਦੂਰ ਜਾਣਾ, ਕਈ ਦਿਨਾਂ ਬਾਅਦ ਮੁੜੋਗੇ, ਵੀ ਤੁਸੀਂ ਆਹ ਖਜੂਰਾਂ ਲੈ ਜਾਓ ਨਾਲ, ਰਾਹ 'ਚ ਤੁਹਾਨੂੰ ਲੋੜ ਪਊ, ਭੁੱਖ ਲੱਗੂ ਤਾਂ ਖਾ ਤਾਂ ਲਵੋਗੇ।
ਉਹ ਭਾਈ ਚਲਿਆ ਗਿਆ। ਕਹਿੰਦੀ ਜਦੋਂ ਗਿਆ ਜਾਂਦਾ ਤਾਂ ਉਹ ਬਹੁਤ ਦੂਰ ਲੰਘ ਗਿਆ, ਤਾਂ ਉਹਨੂੰ ਪਿਆਸ ਲੱਗੀ। ਉਹਨੇ ਦੇਖਿਆ ਵੀ ਜਿੱਥੇ ਉਹ ਤੁਰਿਆ ਜਾਂਦਾ ਉਸ ਤੋਂ ਹੇਠਾਂ ਬਹੁਤ ਡੂੰਘਾ ਉਹਨੂੰ ਪਾਣੀ ਦਾ ਹੌਜ ਦਿਸਿਆ। ਉਹਨੇ ਦੇਖਿਆ ਵੀ ਇਹਦਾ ਰਾਹ ਕਿੱਥੇ ਹੈ, ਵੀ ਉੱਥੇ ਨਾਲੇ ਪਾਣੀ ਪੀ ਲੂੰ, ਨਾਲੇ ਖੰਜੂਰਾਂ ਖਾ ਲੂੰ, ਨਾਲੇ ਮੈਂ ਆਰਾਮ ਕਰ ਲੂੰ ਬਿੰਦ ਝੱਟ। ਉਹ ਭਾਈ ਉਹਦਾ ਰਾਹ ਲੱਭ ਕੇ ਉੱਥੇ ਉਤਰ ਗਿਆ ਜਾ ਕੇ। ਜਦੋਂ ਉੱਥੇ ਗਿਆ ਤਾਂ ਉੱਥੇ ਖੰਜੂਰਾਂ ਖਾਣ ਲੱਗਿਆ। ਖਾਇਆ ਕਰੇ, ਖੰਜੂਰ ਦੀ ਹਿੜਕ ਪਾਣੀ 'ਚ ਸਿੱਟ ਦਿਆ ਕਰੇ। ਜਦੋਂ ਪੰਜ ਸੱਤ ਖਾਧੀਆਂ ਤਾਂ ਉਹ ਦੇਖ ਰਿਹਾ ਵੀ ਜਿਹੜਾ ਪਾਣੀ ਆ ਉਹਦਾ ਰੰਗ ਲਾਲ ਹੋ ਰਿਹਾ। ਤਾਂ ਪਾਣੀ 'ਚੋਂ ਇੱਕ ਜਿੰਨ ਪ੍ਰਗਟ ਹੋ ਗਿਆ। ਜਿੰਨ ਦੇ ਹੱਥ 'ਚ ਤਲਵਾਰ, ਉਹਨੂੰ ਕਹਿੰਦਾ ਤੈਨੂੰ ਮੈਂ ਮਾਰਨਾ ਹੈ। ਉਹ ਕਹਿੰਦਾ ਮੇਰਾ ਕੀ ਕਸੂਰ ਹੈ? ਉਹ ਕਹਿੰਦਾ ਤੈਨੂੰ ਕਸੂਰ ਨਹੀਂ ਪਤਾ? ਕਹਿੰਦਾ ਖਾਈ ਜਾਂਦਾ ਖਜੂਰਾਂ, ਹਿੜਕਾਂ ਪਾਣੀ 'ਚ ਸਿੱਟਦਾ, ਕਹਿੰਦਾ ਮੇਰਾ ਛੋਟਾ ਜਿਹਾ ਬੱਚਾ, ਜਿੰਨ ਕਹਿੰਦਾ ਉਹਦੇ ਹਲਕ 'ਚ ਫਸ ਗਈ ਹਿੜਕ, ਕਹਿੰਦਾ ਉਹਦੀ ਮੌਤ ਹੋ ਗਈ। ਹੁਣ ਕਹਿੰਦਾ ਮੈਂ ਤੇਰੇ ਤੋਂ ਬਦਲਾ ਲੈਣਾ। ਉਹ ਕਹਿੰਦਾ ਮੈਂ ਤਾਂ ਤੇਰਾ ਬੱਚਾ ਕਿਤੇ ਨਹੀਂ ਦੇਖਿਆ, ਮੈਨੂੰ ਤਾਂ ਕਿਤੇ ਨਹੀਂ ਦਿਸਿਆ। ਕਹਿੰਦਾ ਨਹੀਂ, ਮੈਂ ਕਾਹਨੂੰ ਇਹੋ ਜਿਹੀ ਗਲਤੀ ਕਰਦਾ ਜੇ ਮੈਨੂੰ ਬੱਚਾ ਦਿਸਦਾ। ਉਹ ਕਹਿੰਦਾ ਤੂੰ ਐਵੇਂ ਨਾ ਮੇਰੇ ਨਾਲ ਜ਼ਿਆਦਾ ਗੱਲਾਂ ਮਾਰ। ਜਿੰਨ ਕਹਿੰਦਾ ਵੀ ਮਾਰ ਕੇ ਤਾਂ ਮੈਂ ਤੈਨੂੰ ਹਟੂੰਗਾ, ਬਦਲਾ ਤਾਂ ਲਊਂ ਆਪਦੇ ਬੱਚੇ ਦਾ। ਉਹਨੇ ਵੀ ਦੇਖਿਆ ਵੀ ਹੁਣ ਜਿੰਨ ਹੈ ਤਾਂ ਮੈਂ ਕੀ ਕਰ ਸਕਦਾ। ਉਹਨੂੰ ਕਹਿੰਦਾ ਵੀ ਫਿਰ ਤੂੰ ਐਂ ਕਰ, ਮੈਨੂੰ ਥੋੜ੍ਹਾ ਜਿਹਾ ਮੋਹਲਤ ਦੇ ਦੇ। ਕਹਿੰਦਾ ਇੱਕ ਤਾਂ ਮੇਰੀ ਨੌਜਵਾਨ ਧੀ ਹੈ ਘਰੇ, ਮੈਂ ਉਹਦਾ ਵਿਆਹ ਕਰ ਆਵਾਂ। ਇੱਕ ਕਹਿੰਦਾ ਉਹ ਸਮਾਨ ਦੇਖਦਾ ਪਿਆ ਵੀ ਇਹ ਲੋਕਾਂ ਦਾ ਹੈ, ਪੈਸੇ ਲਏ ਹੋਏ ਨੇ, ਵੀ ਮੈਂ ਇਹ ਲੋਕਾਂ ਨੂੰ ਘਰੋਂ ਘਰੀ ਪਹੁੰਚਾਉਣਾ ਹੈ। ਕਹਿੰਦਾ ਮਿੱਟੀ ਦਾ ਭਾਰ ਤਾਂ ਮੈਂ ਝੱਲ ਲੂੰਗਾ ਆਪਦੇ ਤੇ ਛਾਤੀ ਤੇ, ਕਹਿੰਦਾ ਪਰ ਇਹ ਬੋਝ ਨਹੀਂ ਮੈਥੋਂ ਝੱਲਿਆ ਜਾਣਾ, ਲੋਕ ਮੈਨੂੰ ਆਖਣਗੇ ਵੀ ਲੈ ਕੇ ਭੱਜ ਗਿਆ, ਵੀ ਇਹ ਬਦਨਾਮੀ ਨਹੀਂ ਮੈਂ ਸਹਿ ਸਕਦਾ। ਤਾਂ ਉਹਨੇ ਵੀ ਦੇਖਿਆ ਜਿੰਨ ਨੇ ਇਹੀਆਂ ਜਿਹੀਆਂ ਗੱਲਾਂ ਸੁਣ ਕੇ ਵੀ ਬੰਦਾ ਤਾਂ ਸਹੀ ਲੱਗਦਾ ਹੈ। ਉਹਨੂੰ ਕਹਿੰਦਾ ਚੰਗਾ, ਤੈਨੂੰ ਚਾਲੀ ਦਿਨਾਂ ਦੀ ਮੋਹਲਤ ਦਿੰਦਾ ਦਿੰਨਾ ਵੀ ਤੂੰ ਚਾਲੀ ਦਿਨ ਬਾਅਦ ਆਪਦੇ ਆਪ ਆ ਜੀਂ, ਨਾਲੇ ਇਹ ਸਮਾਨ ਦਿਆ, ਨਾਲੇ ਆਪਦੀ ਕੁੜੀ ਦਾ ਵਿਆਹ ਕਰਿਆ। ਤਾਂ ਉਹ ਕਹਿੰਦਾ ਵੀ ਠੀਕ ਹੈ। ਉਹ ਵਗ ਗਿਆ। ਗਿਆ ਹੋਇਆ ਤਾਂ ਸਮਾਨ ਦੇ ਕੇ ਆਇਆ, ਤਾਂ ਉੱਥੋਂ ਗਿਫਟ ਸ਼ਿਫਟ ਵੀ ਲਿਆਇਆ ਬੱਚਿਆਂ ਵਾਸਤੇ। ਕਾਗਜ਼ 'ਤੇ ਲਿਖ ਕੇ ਜੇਬ 'ਚ ਪਾ ਲਿਆ ਵੀ ਮੇਰੇ ਚਾਲੀ ਦਿਨ ਰਹਿੰਦੇ ਨੇ। ਇੱਕ ਦਿਨ ਲੰਘਦਾ ਕੱਟ ਦਿੰਦਾ ਵੀ ਇੱਕ ਦਿਨ ਘੱਟ ਗਿਆ। ਦੂਜਾ ਦਿਨ ਫੇਰ ਲੰਘ ਗਿਆ, ਫੇਰ ਕੱਟ ਦਿੰਦਾ ਦਿਨ ਵੀ ਹੋਰ ਘੱਟ ਗਿਆ। ਚਲੋ ਜਦੋਂ ਦਸ ਪੰਦਰਾਂ ਦਿਨਾਂ ਬਾਅਦ ਘਰੇ ਆਇਆ ਤਾਂ ਬੜਾ ਖੁਸ਼ ਦਿਖਾਵੇ ਉਹਨਾਂ ਨੂੰ ਤਾਂ ਸਾਰਿਆਂ ਨੂੰ ਗਿਫਟ ਦਿੱਤੇ, ਬੜੀ ਸਾਰਾ ਟੱਬਰ ਖੁਸ਼, ਇੰਨੇ ਦਿਨਾਂ ਬਾਅਦ ਆਇਆ ਵਿਚਾਰਾ। ਤਾਂ ਕਾਹਲੀ ਕਾਹਲੀ 'ਚ ਨਾਲੇ ਤਾਂ ਉਹਨੇ ਆਪਦੀ ਕੁੜੀ ਦਾ ਵਿਆਹ ਕਰਤਾ, ਆਪਦੇ ਘਰ ਵਾਲੀ ਨੂੰ ਕਹਿੰਦਾ ਵੀ ਹੁਣ ਆਪਣੇ ਕੋਲ ਪੈਸੇ ਨੇ ਵੀ ਵਿਆਹ ਦਿੰਦੇ ਹਾਂ, ਨੌਜਵਾਨ ਕੁੜੀ ਆ, ਉਹ ਵਿਆਹਤੀ। ਵਿਆਹੀ ਹੋਈ ਤਾਂ ਭਾਈ ਦਿਨ ਦੱਸਿਆ ਉਹਨੂੰ ਹੈ ਨਹੀਂ ਆਪਦੇ ਘਰ ਵਾਲੀ ਨੂੰ ਵੀ ਮੇਰੇ ਨਾਲ ਐਂ ਹੋਈ ਹੋਈ ਆ ਵੀ ਮੈਂ ਤਾਂ ਮਰਨਾ। ਤਾਂ ਇੰਨੀ ਗੱਲ ਕਹਿ ਕੇ ਉਹ ਜਿਹੜੀ ਸੁਣਾ ਰਹੀ ਸੀ ਰਾਜੇ ਨੂੰ, ਉਹ ਰਾਜ ਵਜ਼ੀਰ ਦੀ ਧੀ ਦਾ ਵਿਆਹ ਕਰਾਇਆ, ਤਾਂ ਉਹ ਚੁੱਪ ਕਰ ਗਈ। ਰਾਜਾ ਬੜੇ ਰੌਚਕ ਕਹਾਣੀ ਹੋਣ ਕਰਕੇ ਸੁਣ ਰਿਹਾ ਸੀ ਦਿਲਚਸਪੀ ਨਾਲ। ਉਹਨੂੰ ਕਹਿੰਦਾ ਤੂੰ ਚੁੱਪ ਕਿਉਂ ਕਰ ਗਈ, ਅੱਗੇ ਸੁਣਾ। ਉਹ ਕਹਿੰਦੀ ਵੀ ਰਾਤ ਗਈ ਬਾਤ ਗਈ, ਦੇਖ ਬਾਹਰ ਦਿਨ ਚੜ੍ਹ ਗਿਆ। ਕਹਿੰਦੀ ਹੁਣ ਤਾਂ ਤੇਰੀ ਚੱਲੂਗੀ, ਵੀ ਮੈਨੂੰ ਫਾਹੇ ਲਾ ਦੇ, ਮਾਰ ਦੇ, ਹੁਣ ਮੈਨੂੰ ਫਾਂਸੀ ਲਾ ਦੇ। ਉਹ ਕਹਿਣ ਲੱਗਿਆ ਵੀ ਨਹੀਂ, ਮੈਂ ਪਹਿਲਾਂ ਮੈਨੂੰ ਇਹ ਪੂਰੀ ਕਰ, ਕਿੱਸਾ ਪੂਰਾ ਕਰ ਵੀ ਜਿੰਨ ਨੇ ਉਹਨੂੰ ਸੌਦਾਗਰ ਨੂੰ ਮਾਰਿਆ ਜਾਂ ਛੱਡਤਾ। ਉਹ ਕਹਿੰਦੀ ਵੀ ਨਹੀਂ ਮਹਾਰਾਜ, ਵੀ ਤਾਂ ਦਿਨ ਚੜ੍ਹ ਗਿਆ, ਵੀ ਇਹ ਤਾਂ ਪਾਠ ਪੂਜਾ ਦਾ ਟਾਈਮ ਹੁੰਦਾ, ਇਹ ਕੋਈ ਕਹਾਣੀਆਂ ਦਾ ਕਿੱਸਿਆਂ ਦਾ ਟਾਈਮ ਥੋੜ੍ਹਾ ਹੁੰਦਾ, ਕਿੱਸਿਆਂ ਨੂੰ ਤਾਂ ਰਾਤ ਹੁੰਦੀ ਹੈ। ਉਹਨੂੰ ਕਹਿੰਦਾ ਮੈਂ ਤੈਨੂੰ ਇੱਕ ਦਿਨ ਔਰ ਇੱਕ ਰਾਤ ਵਧਾ ਦਿੰਦਾ, ਕੱਲ੍ਹ ਨੂੰ ਫਾਹੇ ਲਾ ਦੂੰ, ਪਰ ਇਹ ਕਿੱਸਾ ਪੂਰਾ ਕਰ, ਸੁਣਾ ਮੈਨੂੰ। ਉਹ ਕਹਿੰਦੀ ਠੀਕ ਹੈ, ਫਿਰ ਹੁਣ ਦਿਨ ਹੈ, ਤੁਸੀਂ ਆਪਦਾ ਕੰਮ ਕਰੋ, ਮੈਂ ਆਪਦਾ ਕਰਦੀ ਹਾਂ। ਕਹਿੰਦੀ ਮੈਂ ਤਾਂ ਪਾਠ ਪੂਜਾ ਕਰੂੰ। ਚਲੋ ਜੀ, ਰਾਜਾ ਆਪਦੇ ਵਗ ਗਿਆ, ਕਰਨਾ ਤਾਂ ਕੀ ਤੀ ਇੱਧਰ ਉੱਧਰ, ਤਾਂ ਉਹਨੇ ਵੀ ਵਿਚਾਰੀ ਨੇ ਪਾਠ ਪੂਜਾ ਕਰੀ। ਜਦੋਂ ਫੇਰ ਰਾਤ ਆਈ ਤਾਂ ਉਹਨੇ ਖਾਣਾ ਖਵਾਇਆ ਉਹਨੂੰ। ਖਾਣਾ ਖਵਾ ਕੇ ਰਾਜੇ ਨੂੰ ਉਹਦੇ ਪੈਰਾਂ 'ਚੋਂ ਬੂਟ ਲਾਹੁਣ ਲੱਗ ਗਈ। ਤਾਂ ਰਾਜਾ ਉਹਨੂੰ ਖਿੱਚ ਕੇ ਕਹਿੰਦਾ ਕਹਿੰਦਾ ਇਹ ਕੰਮ ਕੀ ਕਰਦੀ ਆਂ ਤੂੰ? ਕਹਿੰਦਾ ਇਹ ਤਾਂ ਨੌਕਰਾਂ ਦਾ ਕੰਮ ਹੈ। ਉਹ ਕਹਿੰਦੀ ਨਹੀਂ ਮਹਾਰਾਜ, ਨੌਕਰਾਂ ਦਾ ਨਹੀਂ ਹੈ ਇਹ ਕੰਮ, ਕਹਿੰਦੀ ਇਹ ਤਾਂ ਪਤਨੀ ਦਾ ਕੰਮ ਹੈ, ਮੈਂ ਸੁਹਾਗਣ ਭਾਗਣਾ, ਤੁਸੀਂ ਮੇਰੇ ਸਿਰ ਦੇ ਤਾਜ ਹੋ। ਕਹਿੰਦੀ ਮੈਨੂੰ ਵੀ ਖੁਸ਼ੀ ਲੈ ਲੈਣ ਦਿਓ ਜਿੰਨਾ ਚਿਰ ਮੈਂ ਹੈਗੀ ਹਾਂ, ਤੜਕੇ ਨੂੰ ਤਾਂ ਤੁਸੀਂ ਮੈਨੂੰ ਫਾਹੇ ਲਾ ਦੇਣਾ। ਕਹਿੰਦੀ ਮੇਰੇ ਮਨ 'ਚ ਤਾਂ ਨਹੀਂ ਰਹੂ ਵੀ ਮੈਂ ਆਪਦੇ ਪਤੀ ਦੀ ਕੋਈ ਸੇਵਾ ਨਹੀਂ ਕੀਤੀ। ਉਹ ਰਾਜਾ ਸੋਚਦਾ ਵੀ ਜਿੰਨੀਆਂ ਮੈਂ ਪਹਿਲਾਂ ਮਾਰੀਆਂ ਨੇ ਸਾਰੀਆਂ ਦੇ ਚਿਹਰਿਆਂ 'ਤੇ ਡਰ ਸੀ ਬਹੁਤ, ਵੀ ਇਹਦੇ ਜਮੀ ਡਰ ਭੈ ਨਹੀਂ ਹੈਗਾ, ਨਾਲੇ ਇਹਨੂੰ ਪਤਾ ਵੀ ਮੈਂ ਇਹਨੂੰ ਫਾਹੇ ਲਾ ਦੇਣਾ, ਵੀ ਇਹ ਤਾਂ ਕੋਈ ਡਰ ਭੈ ਨਹੀਂ ਹੈ। ਤਾਂ ਭਾਈ ਫੇਰ ਉਹਨੂੰ ਕਹਿਣ ਲੱਗਿਆ, ਕਹਿੰਦਾ ਤੂੰ ਠੀਕ ਹੈ, ਕਹਿੰਦਾ ਕਰ ਲੈ ਜੋ ਕਰਨਾ, ਵੀ ਮੈਂ ਬਦਲਣ ਵਾਲਾ ਨਹੀਂ ਹਾਂ। ਉਹ ਕਹਿੰਦੀ ਨਾ ਮਹਾਰਾਜ, ਮੈਂ ਤਾਂ ਕਹਿੰਦੀ ਨਹੀਂ ਤੁਸੀਂ ਬਦਲੋ, ਮੈਨੂੰ ਤਾਂ ਤੜਕੇ ਫਾਹੇ ਲਾ ਦਿਓ, ਮੈਂ ਤਾਂ ਖੁਸ਼ ਹਾਂ। ਕਹਿੰਦੀ ਮੈਨੂੰ ਤਾਂ ਇੰਨੀ ਖੁਸ਼ੀ ਹੈ ਵੀ ਮੈਂ ਤੁਹਾਡੀ ਸੁਹਾਗਣ ਭਾਗਣ ਬਣੀ ਹਾਂ।
ਤਾਂ ਉਹਨੂੰ ਕਹਿੰਦਾ, ਫਿਰ ਕਰ ਕਿੱਸਾ ਪੂਰਾ, ਜਿੰਨ ਨੇ ਸੌਦਾਗਰ ਮਾਰਿਆ ਕਿ ਰੱਖਿਆ। ਉਹ ਸੁਣਾਉਣ ਲੱਗ ਗਈ ਭਾਈ। ਫਿਰ ਉਹਨੂੰ ਕਹਿੰਦੀ ਵੀ ਫੇਰ ਕਹਿੰਦੀ ਜਦੋਂ ਚਾਲੀ ਦਿਨਾਂ ਦੀ ਮੋਹਲਤ ਦੇਤੀ ਉਹਨੂੰ, ਕਹਿੰਦੀ ਉਹ ਜਦੋਂ ਇੱਕ ਦਿਨ ਰਹਿ ਗਿਆ ਤਾਂ ਰਾਤ ਨੂੰ ਉਹਨੂੰ ਤਾਂ ਨੀਂਦ ਨਾ ਆਵੇ, ਉਹਦੇ ਘਰ ਵਾਲੀ ਸੁੱਤੀ ਪਈ, ਉਹਨੇ ਆਪਦੀ ਘਰ ਵਾਲੀ ਨੂੰ ਜਗਾਇਆ। ਜਦੋਂ ਉਹ ਉੱਠੀ, ਉਹਨੇ ਦੇਖਿਆ, ਕਹਿੰਦੀ ਮਾਂ ਆਪਦੇ ਘਰ ਵਾਲੇ ਨੂੰ ਕਹਿੰਦੀ ਵੀ ਤੁਹਾਨੂੰ ਇੰਨਾ ਪਸੀਨਾ ਕਿਉਂ ਆਇਆ ਪਿਆ? ਉਹ ਕਹਿੰਦਾ ਮੌਤ ਦਾ ਪਸੀਨਾ ਹੈ। ਉਹ ਕਹਿੰਦੀ ਇੰਨੀਆਂ ਜਿਹੀਆਂ ਗੱਲਾਂ ਕਿਉਂ ਕਰਦੇ ਹੋ? ਕਹਿੰਦਾ ਮੇਰਾ ਅੱਜ ਦਾ ਹੀ ਦਿਨ ਹੈ, ਮੈਂ ਤੜਕੇ ਜਾਣਾ। ਫਿਰ ਉਹਨੇ ਉਹਨੂੰ ਸਾਰੀ ਕਹਾਣੀ ਸੁਣਾਤੀ। ਕਹਿੰਦਾ ਮੈਨੂੰ ਸ਼ੀਸ਼ਾ ਦਿਖਾ, ਮੈਂ ਸ਼ੀਸ਼ੇ 'ਚ ਦੇਖਾਂ, ਕਹਿੰਦਾ ਮੌਤ ਦਾ ਡਰ ਕਿਹਾ ਜਿਹਾ ਹੁੰਦਾ ਹੈ। ਉਹ ਕਹਿੰਦੀ ਵੀ ਜੇ ਇਹ ਗੱਲ ਹੈ ਨਾ, ਵੀ ਮੈਂ ਚੱਲੂੰ ਤੇਰੇ ਨਾਲ। ਸੌਦਾਗਰ ਦੇ ਘਰ ਵਾਲੀ ਕਹਿੰਦੀ ਵੀ ਮੈਂ ਤੈਨੂੰ ਨਹੀਂ ਮਰਨ ਦਿੰਦੀ, ਮੈਂ ਮਰੂੰ ਤੇਰੀ ਥਾਂ 'ਤੇ। ਉਹ ਕਹਿੰਦਾ ਵੀ ਨਾ, ਮਰੂੰ ਤਾਂ ਮੈਂ ਹੀ। ਕਹਿੰਦਾ ਵੀ ਜੇ ਬੱਚਿਆਂ ਦੀ ਮਾਂ ਮਰ ਜੇ, ਕਹਿੰਦਾ ਉਹ ਅਨਾਥ ਹੋ ਜਾਂਦੇ ਨੇ। ਉਹ ਕਹਿੰਦੀ ਵੀ ਚਾਹੇ ਜੋ ਵੀ ਹੈ, ਵੀ ਮੈਂ ਮਰਨਾ ਚਾਹੁੰਦੀ ਹਾਂ। ਉਹ ਕਹਿੰਦਾ ਨਾ, ਮੈਂ ਨਹੀਂ ਤੈਨੂੰ ਜਾਣ ਦਿੰਦਾ, ਮੇਰੇ ਬੱਚੇ ਅਨਾਥ ਹੋਣਗੇ। ਕਹਿੰਦਾ ਜਿੰਨਾ ਕੁ ਮੈਂ ਕਮਾਇਆ ਹੋਇਆ ਤੁਹਾਡਾ, ਉਹਦੇ ਨਾਲ ਟਾਈਮ ਪਾਸ ਹੋ ਜਾਊਗਾ। ਜੇ ਕਹਿੰਦਾ ਕੋਈ ਰੱਬ ਨਾ ਕਰੇ ਕੁਦਰਤ ਨੇ ਆਫਤ ਪਾਤੀ ਤਾਂ ਕਹਿੰਦਾ ਮੈਂ ਤੈਨੂੰ ਇਹ ਵੀ ਛੁੱਟੀ ਦਿੰਦਾ ਵੀ ਤੂੰ ਦੁਬਾਰੇ ਵਿਆਹ ਕਰਾ ਲਈ ਬੱਚਿਆਂ ਵਾਸਤੇ। ਉਹ ਕਹਿੰਦੀ ਮਹਾਰਾਜ, ਇਹ ਤਾਂ ਮੈਨੂੰ ਭੁੱਲ ਕੇ ਬਿਨਾਂ ਕਹੋ ਗੱਲ, ਤੁਸੀਂ ਹੋ ਮੇਰੇ ਸਿਰ ਦੇ ਸਾਈਂ, ਤੁਸੀਂ ਹੀ ਰਹੋਗੇ, ਮੈਂ ਤਾਂ ਤੁਹਾਡੀ ਹੋਈ ਹੋ ਹੈਗੀ ਹਾਂ, ਤੁਹਾਡੀ ਹੀ ਰਹੂੰਗੀ, ਤੁਹਾਡੀ ਹੋਈ ਮੈਂ ਮਰਨਾ ਚਾਹੁੰਦੀ ਹਾਂ ਹੋ ਕੇ। ਵੀ ਇਹ ਤਾਂ ਕੋਈ ਬੇਵਫਾ ਹੁੰਦੀ ਹੈ ਜਿਹੜੀ ਕਰਦੀ ਹੈ ਇਹੋ ਜਿਹੇ ਕੰਮ, ਵੀ ਤੁਸੀਂ ਮੈਂ ਨਹੀਂ ਇਹ ਕੰਮ ਕਰ ਸਕਦੀ, ਵੀ ਮੈਂ ਤਾਂ ਤੁਹਾਡੇ ਨਾਲ ਵਿਆਹੀ ਹਾਂ, ਤੁਹਾਡੀ ਹੋਈ ਹਾਂ ਮੈਂ ਤਾਂ ਅਰਧਾਂਗਣੀ। ਤਾਂ ਉਹ ਰਾਜੇ ਦੇ ਮੂੰਹੋਂ ਨਿਕਲਿਆ, ਕਹਿੰਦਾ ਇੰਨੀਆਂ ਜਿਹੀਆਂ ਵੀ ਔਰਤਾਂ ਹੈਗੀਆਂ ਨੇ। ਉਹ ਕੁੜੀ ਕਹਿਣ ਲੱਗੀ ਜਿਹੜੀ ਵਿਆਹੀ ਸੀ ਰਾਜੇ ਵਜ਼ੀਰ ਦੀ, ਉਹ ਕਹਿੰਦੀ ਹਾਂ ਮਹਾਰਾਜ। ਕਹਿੰਦੀ ਤੁਸੀਂ ਤਾਂ ਦੇਖਿਆ ਹੀ ਕੁਛ ਨਹੀਂ, ਕਹਿੰਦੀ ਤੁਸੀਂ ਤਾਂ ਬਹੁਤ ਕੁਛ ਨਹੀਂ ਤੁਹਾਨੂੰ ਤਾਂ ਪਤਾ, ਕਹਿੰਦੀ ਤੁਹਾਨੂੰ ਤਾਂ ਤੁਸੀਂ ਕਹਿੰਦੀ ਆਪਦੀ ਰਾਣੀ ਦੇਖ ਲਈ ਗਲਤ, ਕਹਿੰਦੀ ਤੁਸੀਂ ਸਾਰੀਆਂ ਹੀ ਗਲਤ ਬਣਾਤੀਆਂ। ਕਹਿੰਦੀ ਐਂ ਨਹੀਂ ਹੁੰਦਾ ਇਹ ਤਾਂ, ਕਹਿੰਦੀ ਬਹੁਤ ਮਰਦ ਵੀ ਇਹੋ ਜਿਹੇ ਨੇ, ਬਹੁਤ ਔਰਤਾਂ ਵੀ ਇਹੀਆਂ ਜਿਹੀਆਂ ਨੇ ਜਿਹੜੇ ਬੇਵਫਾ ਨੇ। ਭਾਈ ਉਹ ਝਾਕੇ ਉਹਦੇ ਮੂੰਹ ਕੰਨੀ ਵੀ ਮੈਂ ਤਾਂ ਕਦੇ ਇੰਨਾ ਡੂੰਘਾ ਸੋਚਿਆ ਹੀ ਨਹੀਂ, ਵੀ ਮੈਂ ਤਾਂ ਇਹੀ ਸਮਝਦਾ ਵੀ ਤੀਵੀਆਂ ਸਾਰੀਆਂ ਹੀ ਇਹੀਆਂ ਜਿਹੀਆਂ ਔਰਤਾਂ ਨੇ। ਤਾਂ ਉਹ ਕਹਿਣ ਲੱਗੀ, ਕਹਿੰਦੀ ਵੀ ਫੇਰ ਉਹ ਜਦੋਂ ਗਿਆ ਉਹਦੇ ਲਵੇ ਨਾਲ ਉਹਦੇ ਘਰ ਵਾਲੀ, ਤਾਂ ਉਹ ਉਹਨੂੰ ਕਹਿੰਦਾ ਵੀ ਮੇਰੇ ਚਾਲੀ ਦਿਨ ਹੋ ਗਏ ਪੂਰੇ। ਜਿੰਨ ਨੂੰ ਕਹਿਣ ਲੱਗਿਆ ਸੌਦਾਗਰ ਵੀ ਮੈਨੂੰ ਮਾਰ ਦੇ, ਮੈਂ ਆ ਗਿਆ। ਤਾਂ ਜਿੰਨ ਕਹਿੰਦਾ ਵੀ ਨਾ, ਮੈਂ ਤਾਂ ਤੈਨੂੰ ਬਖਸ਼ਤਾ, ਵੀ ਮੈਂ ਚਾਲੀ ਦਿਨ ਤੇਰੇ ਮਗਰ ਹੀ ਰਿਹਾ, ਵੀ ਤੂੰ ਬਹੁਤ ਸਹੀ ਬੰਦਾ ਹੈ, ਵੀ ਇਸ ਦੁਨੀਆ 'ਤੇ ਤਾਂ ਇੰਨੇ ਚੰਗੇ ਬੰਦੇ ਬਹੁਤ ਘੱਟ ਨੇ, ਵੀ ਜੇ ਮੈਂ ਤੈਨੂੰ ਮਾਰਤਾ ਤਾਂ ਇੱਕ ਬੰਦਾ ਦੁਨੀਆ ਤੋਂ ਚੰਗਾ ਬੰਦਾ ਘੱਟ ਜੂ, ਵੀ ਮੈਂ ਤੈਨੂੰ ਬਖਸ਼ਤਾ, ਬਸ ਠੀਕ ਹੈ, ਤੂੰ ਜਾ ਆਪਦੇ ਪਿਆ ਪਰਿਵਾਰ 'ਚ ਰਹਿ।
ਫੇਰ ਉਹਨੂੰ ਕਹਿੰਦੀ ਵੀ ਮੈਂ ਤੈਨੂੰ ਇੱਕ ਛੋਟੀ ਜਿਹੀ ਗੱਲ ਹੋਰ ਦੱਸਾਂ। ਕਹਿੰਦੀ ਇੱਕ ਰਾਜੇ ਦੇ ਚਾਰ ਰਾਣੀਆਂ ਸੀ। ਕਹਿੰਦੀ ਉਹ ਤਿੰਨ ਤਾਂ ਬਹੁਤ ਸੋਹਣੀਆਂ ਗੋਰੀਆਂ ਚਿੱਟੀਆਂ, ਇੱਕ ਦਾ ਰੰਗ ਕਣਕ ਬੰਨਾ, ਸਾਂਵਲਾ ਰੰਗ। ਕਹਿੰਦੀ ਉਹ ਸਾਂਵਲੇ ਰੰਗ ਵਾਲੀ ਨੂੰ ਰਾਜਾ ਬਹੁਤ ਪਿਆਰ ਕਰਦਾ ਸੀ। ਤਾਂ ਰਾਜਾ ਬੜੇ ਮਜ਼ੇ ਨਾਲ ਸੁਣ ਰਿਹਾ। ਕਹਿੰਦੀ ਉਹਨੂੰ ਬਹੁਤ ਪਿਆਰ ਕਰਦਾ ਸੀ। ਕਹਿੰਦੀ ਦੂਜੀਆਂ ਤਿੰਨੇ ਖਾਰ ਖਾਂਦੀਆਂ ਸੀ, ਉਹ ਰਾਜੇ ਨੂੰ ਕਹਿੰਦੀਆਂ ਵੀ ਤੂੰ ਸਾਨੂੰ ਨਹੀਂ ਪਿਆਰ ਕਰਦਾ, ਤੂੰ ਇਹਨੂੰ ਕਾਲੀ ਕਲੂਟੀ ਨੂੰ ਬਾਹਲਾ ਪਿਆਰ ਕਰਦਾ। ਉਹ ਕਹਿੰਦਾ ਤੁਸੀਂ ਨਹੀਂ ਸਮਝ ਸਕਦੀਆਂ, ਕਹਿੰਦਾ ਇੱਕ ਦਿਨ ਆਊਗਾ ਮੈਂ ਤੁਹਾਨੂੰ ਦੱਸੂਗਾ, ਕਹਿੰਦਾ ਵੀ ਕਿਉਂ ਕਰਦਾ। ਤਾਂ ਦੋ ਚਾਰ ਦਿਨ ਲੰਘੇ ਤਾਂ ਰਾਜੇ ਨੇ ਸਿਉਨੇ ਹੀਰਿਆਂ ਦੇ ਢੇਰ ਲਾਤੇ ਲਿਆ ਕੇ ਚਾਰ। ਕਹਿੰਦਾ ਵੀ ਸਾਂਭ ਲਓ, ਤੁਹਾਡੇ ਚਾਰਾਂ ਦਾ ਹਿੱਸਾ ਇਹ, ਵੀ ਜਿਹੜੀ ਤੋਂ ਜਿੰਨਾ ਸਾਂਭਿਆ ਜਾਂਦਾ ਸਾਂਭ ਲਓ। ਤਾਂ ਉਹ ਜਿਹੜੀਆਂ ਗੋਰੀਆਂ ਚਿੱਟੀਆਂ ਤਿੰਨ ਸੀ, ਉਹਨਾਂ ਨੇ ਤਾਂ ਫਟਾਫਟ ਢੇਰ ਇਕੱਠੇ ਕਰ ਲਏ, ਗਹਿਣੇ ਪਾ ਲਏ। ਜਿਹੜੀ ਉਹ ਸਾਂਵਲੇ ਰੰਗ ਦੀ ਸੀ, ਉਹਨੇ ਹੱਥ ਨਹੀਂ ਲਾਇਆ। ਅੰਦਰ ਆ ਕੇ ਰਾਜੇ ਨੂੰ ਕਹਿੰਦੀਆਂ, ਮਹਾਰਾਜ ਜਿਹਨੂੰ ਪਿਆਰ ਕਰਦੇ ਹੋ, ਕਹਿੰਦੀ ਉਹਨੇ ਤਾਂ ਉਹ ਤਾਂ ਝਾਕੀ ਵੀ ਨਹੀਂ ਇਹਨਾਂ ਚੀਜ਼ਾਂ ਕੰਨੀ। ਕਹਿੰਦੀ ਉਹਨੂੰ ਕੋਈ ਖੁਸ਼ੀ ਨਹੀਂ ਹੋਈ ਵੀ ਤੁਸੀਂ ਖੁਸ਼ੀ 'ਚ ਇੰਨਾ ਕੁ ਸਮਾਨ ਲੈ ਕੇ ਆਏ ਹੋ। ਕਹਿੰਦੀ ਉਹਨੇ ਤਾਂ ਹੱਥ ਹੀ ਨਹੀਂ ਲਾਇਆ। ਕਹਿੰਦਾ ਇੰਨੇ ਉਹ ਅੰਦਰ ਉਹ ਆ ਗਈ ਰਾਣੀ, ਜਿਹੜੀ ਸਾਂਵਲੇ ਰੰਗ ਵਾਲੀ ਸੀ, ਉਹ ਵੀ ਆ ਗਈ। ਉਹ ਅੰਦਰ ਆਈ ਤਾਂ ਉਹਨੇ ਰਾਜੇ ਦਾ ਹੱਥ ਫੜ ਲਿਆ ਆ ਕੇ। ਉਹ ਰਾਜੇ ਨੂੰ ਕਹਿਣ ਲੱਗੀ ਵੀ ਮਹਾਰਾਜ ਮੈਨੂੰ ਇਹ ਸਮਾਨ ਨਹੀਂ ਚਾਹੀਦੀਆਂ, ਬਾਹਰੀ ਚੀਜ਼ਾਂ, ਮੈਨੂੰ ਤਾਂ ਤੁਸੀਂ ਚਾਹੀਦੇ ਹੋ। ਜੇ ਤੁਸੀਂ ਹੋ ਮੇਰੇ ਕੋਲ ਤਾਂ ਇਹ ਸਾਰਾ ਸਮਾਨ ਮੇਰੇ ਕੋਲ ਹੀ ਹੈ, ਮੈਨੂੰ ਨਹੀਂ ਉਹ ਚੰਗਾ ਲੱਗਦਾ ਥੋਤੋਂ ਬਿਨਾਂ। ਤਾਂ ਉਹ ਦੂਜੀਆਂ ਰਾਣੀਆਂ ਨੂੰ ਕਹਿਣ ਲੱਗਿਆ, ਦੇਖ ਲਓ ਤੁਸੀਂ ਕਹਿੰਦੀ ਮੈਨੂੰ ਪੁੱਛਿਆ ਤੀ ਨਾ ਵੀ ਸਾਨੂੰ ਕਿਉਂ ਨਹੀਂ ਪਿਆਰ ਕਰਦਾ, ਕਹਿੰਦਾ ਆਹ ਚੀਜ਼ ਹੈ ਇਹਦੇ 'ਚ। ਕਹਿੰਦਾ ਹੋਊ ਲੋਕਾਂ ਭਾਦੀ ਇਹ, ਇਹਦਾ ਰੰਗ ਕਾਲਾ ਹੋਵੇ, ਤੁਹਾਡੇ ਭਾਦੀ ਹੋਊਗੀ ਇਹ ਸਾਂਵਲੇ ਰੰਗ ਦੀ, ਕਹਿੰਦਾ ਮੇਰੇ ਭਾਦੀ ਤਾਂ ਇਹ ਦੁਨੀਆ ਦੇ ਵਿੱਚ ਸਭ ਤੋਂ ਸਿਆਣੀ ਔਰਤ ਹੈ। ਮੈਂ ਕਹਿੰਦਾ ਇਹ ਤੋਂ ਉੱਪਰ ਕੋਈ ਸਿਆਣੀ ਔਰਤ ਨਹੀਂ ਦੇਖੀ। ਤਾਂ ਉੱਧਰੋਂ ਜਦੋਂ ਉਹ ਐ ਸੁਣਾ ਰਹੀ ਸੀ, ਉਹ ਰਾਜੇ ਦੀ ਨਿਗਾਹ ਪਈ ਆਪਦੀ ਉਹ ਫੋਟੋ ਦੇ ਉੱਤੇ ਜਿਹੜੀ ਲਾਈ ਹੋਈ ਸੀ ਕੰਧ 'ਤੇ ਬੇਵਫਾ ਪਤਨੀ ਦੀ। ਤਾਂ ਉਹ ਵਜ਼ੀਰ ਦੀ ਕੁੜੀ ਭੱਜ ਕੇ ਉਹਦੇ ਮੂਹਰੇ ਖੜ੍ਹ ਗਈ ਫੋਟੋ ਦੇ। ਕਹਿੰਦੀ ਮਹਾਰਾਜ ਪਹਿਲੀ ਗੱਲ ਤਾਂ ਫੋਟੋ ਨੂੰ ਪਾੜੋ, ਜਿੰਨਾ ਚਿਰ ਤੁਸੀਂ ਇਹਨੂੰ ਦੇਖੋਗੇ, ਕਹਿੰਦੀ ਤੁਹਾਨੂੰ ਚੰਗਿਆਈ ਕਿਸੇ ਦੀ ਨਜ਼ਰ ਹੀ ਨਹੀਂ ਆਉਣੀ। ਤੁਹਾਨੂੰ ਕਹਿੰਦੀ ਇਹਦੀ ਬੇਵਫਾਈ ਚੌਵੀ ਘੰਟੇ ਤੁਸੀਂ ਰੱਖਦੇ ਹੋ ਸਾਹਮਣੇ, ਤੁਹਾਨੂੰ ਕਹਿੰਦੀ ਸਾਰੀ ਔਰਤਾਂ ਇੱਕੋ ਜਿਹੀਆਂ ਦਿਸੀ ਜਾਂਦੀਆਂ ਨੇ, ਵੀ ਜਿੰਨਾ ਚਿਰ ਇਹਨੂੰ ਨਹੀਂ ਪਾੜਦੇ ਤੁਹਾਨੂੰ ਸਮਝ ਨਹੀਂ ਆਉਣੀ ਇਹ। ਉਹ ਮੰਨ ਗਿਆ ਵੀ ਗੱਲ ਇਹਦੀ ਠੀਕ ਹੈ, ਵੀ ਦੁਨੀਆ 'ਤੇ ਤਾਂ ਇੰਨੀਆਂ ਚੰਗੀਆਂ ਔਰਤਾਂ ਵੀ ਐ, ਵੀ ਇਹ ਵੀ ਹੈਗੀ ਹੈ, ਇਹ ਮੈਨੂੰ ਕਿੰਨਾ ਪਿਆਰ ਕਰਦੀ ਹੈ, ਵੀ ਮੇਰੇ ਬੂਟ ਲਾਹੁੰਦੀ ਹੈ, ਕਹਿੰਦੀ ਹੈ ਵੀ ਮੈਂ ਤੇਰੀ ਸੁਹਾਗਣ ਹੋ ਕੇ ਮਰਨਾ ਹੈ। ਤਾਂ ਉਹਨੇ ਭਾਈ ਉਹ ਪਾੜਤੀ ਲਾਹ ਕੇ, ਕਹਿੰਦਾ ਲਿਆ ਹੁਣੇ ਹੀ ਪਾੜਾਂ। ਦੋਨਾਂ ਜਣਿਆਂ ਨੇ ਉਹ ਫੋਟੋ ਪਾੜਤੀ।
ਪਾੜੀ ਹੋਈ ਤਾਂ ਉਹਨੂੰ ਕਹਿੰਦੀ ਵੀ ਮਹਾਰਾਜ ਚਲੋ ਚੜ੍ਹ ਗਿਆ ਦਿਨ, ਹੁਣ ਤੁਹਾਡੀ ਚੱਲੂ, ਕਹਿੰਦੀ ਵੀ ਫਾਹੇ ਲਾਓ ਮੈਨੂੰ। ਤਾਂ ਉਹਨੂੰ ਕਹਿੰਦਾ ਵੀ ਨਾ, ਕਹਿੰਦਾ ਜਿਹੜਾ ਕੁਛ ਤੈਂ ਮੈਨੂੰ ਸਮਝਾਇਆ ਹੈ ਤਾਂ ਮੈਨੂੰ ਕਦੇ ਦੱਸਿਆ ਹੀ ਕਿਸੇ ਨੇ ਨਹੀਂ। ਆਉਂਦੀਆਂ ਤੀਆਂ ਕਹਿੰਦਾ ਬਸ ਤੜਕੇ ਨੂੰ ਮੈਂ ਮਾਰ ਦਿੰਦਾ ਤੀ, ਫਾਹਾ ਲਾ ਦਿੰਦਾ ਤੀ, ਕਹਿੰਦਾ ਬਸ ਉਹਨਾਂ ਦੇ ਚਿਹਰਿਆਂ 'ਤੇ ਡਰ ਦੇਖ ਦੇਖ ਖੁਸ਼ ਹੁੰਦਾ, ਕਹਿੰਦਾ ਨਾ ਤੇਰੇ ਮੂੰਹ 'ਤੇ ਮੈਂ ਡਰ ਦੇਖਿਆ। ਉਹ ਕਹਿੰਦੀ ਮਹਾਰਾਜ ਫਿਰ ਤੁਸੀਂ ਕਹਿੰਦੀ ਖੁਦ ਸੋਚੋ ਵੀ ਔਰਤਾਂ ਇੰਨਾ ਦੁਨੀਆ ਵੱਸਦੀ ਹੈ, ਕਹਿੰਦੀ ਵੀ ਹਰ ਔਰਤ ਨਹੀਂ ਬੇਵਫਾ ਹੁੰਦੀ, ਜੇ ਹੁਣ ਤੁਹਾਨੂੰ ਇੱਕ ਔਰਤ ਬੇਵਫਾ ਮਿਲ ਗਈ, ਕਹਿੰਦੀ ਇਹਦਾ ਮਤਲਬ ਸਾਰੀਆਂ ਨਹੀਂ ਹੁੰਦੀਆਂ, ਕਹਿੰਦੀ ਮਰਦ ਵੀ ਬੇਵਫਾ ਹੁੰਦੇ ਨੇ, ਫਿਰ ਤਾਂ ਕਹਿੰਦੀ ਮਰਦਾਂ ਨੂੰ ਕੀ ਕਹੋਗੇ। ਉਹ ਸਮਝ ਗਿਆ ਭਾਈ। ਫਿਰ ਇੱਕ ਦੂਜੇ ਨੂੰ ਉਹਨੇ ਉਹਨੂੰ ਜੱਫੀ ਪਾਈ ਰਾਜੇ ਨੇ, ਕਹਿੰਦਾ ਹਾਂ ਤੂੰ ਮੇਰੀ ਰਾਣੀ ਹੈ, ਕਹਿੰਦਾ ਤੈਂ ਤਾਂ ਮੇਰਾ ਦਿਮਾਗ ਖੋਲ੍ਹਤਾ। ਇੰਨੀ ਕੁ ਬਾਤ ਹੈ ਜੀ, ਧੰਨਵਾਦ।